ਹਾਂਜੀ ਦੋਸਤੋ, welcome back, ਤੁਹਾਡਾ ਸਵਾਗਤ ਹੈ ਆਪਣੀ ਨਵੀਂ ਵੀਡੀਓ 'ਚ। ਤੇ ਮਿੱਤਰੋ, ਆਪਣੀਆਂ ਟਰਾਲੀਆਂ 450 ਤੋਂ ਪਲੱਸ ਗਈਆਂ ਰੀਪਰ ਦੀਆਂ। ਤੇ ਵੀਡੀਓ ਮੇਰੇ ਕੋਲ ਸੇਵ ਕੀਤੀ ਹੋਈ ਸੀ, ਉਹ ਵੀਡੀਓ ਮੇਰੇ ਤੋਂ ਅਪਲੋਡ ਨਹੀਂ ਕੀਤੀ ਗਈ, ਥੋੜ੍ਹਾ ਟਾਈਮ ਜਿਹਾ ਨਹੀਂ ਸੀ ਹੈਗਾ। ਤੇ ਵੀਡੀਓ ਤੁਸੀਂ ਸਾਰੀ ਵੇਖੋ ਐਂਡ ਤੱਕ। ਵਿੱਚ ਵਿੱਚ ਵੀਡੀਓ ਦੇ ਕਲਿੱਪਾਂ ਨੇ, ਕੋਈ ਕਿੱਥੇ ਚੱਲਦਾ, ਕਿਸੇ ਦਾ ਰਾਤ ਨੂੰ ਚੱਲਦਾ, ਦਿਨੇ ਚੱਲਦਾ, ਸਵੇਰੇ ਚੱਲਦਾ, ਐਵੇਂ ਐਵੇਂ ਦੀ ਵੀਡੀਓ ਨੇ। ਤੇ ਸਾਰੀ ਤੁਸੀਂ ਵੀਡੀਓ ਵੇਖੋ ਤੇ ਵੀਡੀਓ ਕਰ ਦਿਓ ਲਾਈਕ, ਕਮੈਂਟ ਕਰ ਦਿਓ। ਨਾਲੇ ਆਪਾਂ ਤੁਹਾਨੂੰ ਦੱਸਨੇ ਆ ਵੀ ਟਰੈਕਟਰ ਆਪਣਾ ਕਿੰਨਾ ਤੇਲ ਖਾ ਗਿਆ, ਇੱਕ ਟੈਂਕੀ ਨੇ ਕਿੰਨੀਆਂ ਟਰਾਲੀਆਂ ਭਰਦਾ ਰਿਹਾ। ਬਾਕੀ ਹੋਰ ਤੁਹਾਨੂੰ ਸਾਰੀ ਨਿੱਕੀ ਮੋਟੀ ਗੱਲਾਂ ਦੱਸਦੇ ਰਹਾਂਗੇ ਵਿੱਚ ਵਿੱਚ। ਤੇ ਵੀਡੀਓ ਐਂਡ ਤੱਕ ਜ਼ਰੂਰ ਵੇਖਿਆ ਜੇ ਸਾਰੀ। ਸਾਰੀਆਂ ਵਿੱਚ ਕਲਿੱਪਾਂ ਲੱਗੀਆਂ ਨੇ, ਵੀਡੀਓ ਕਿਵੇਂ ਰੀਪਰ ਚੱਲਦਾ ਵੀ ਦੱਸਿਆ, ਠੀਕ ਚੱਲਦਾ। ਤੇ ਬਾਕੀ ਵੀਡੀਓ ਕਰੋ ਇੰਜੋਏ, ਐਂਡ ਤੱਕ ਵੀਡੀਓ ਸਾਰੀ ਵੇਖਿਆ ਜੇ। ਤੁਹਾਨੂੰ ਦੱਸਾਂਗੇ ਵਿੱਚ ਕਿੰਨਾ ਟਰੈਕਟਰ ਤੇਲ ਖਾਂਦਾ ਹੈ, ਵੀ ਟਰਾਲੀ ਦਾ ਕਿੰਨੀਆਂ ਟਰਾਲੀਆਂ ਭਰਦਾ ਰਿਹਾ ਇੱਕ ਟੈਂਕੀ ਨਾਲ ਫੁੱਲ ਟੈਂਕੀ ਕਰਾ ਕੇ। ਤੇ ਆਪਣੇ ਆ ਟਰੈਕਟਰ ਤੇ ਇੰਜਨ ਉੱਤੇ ਟੈਂਕੀ ਲੱਗੀ ਹੈ, ਡੀਜ਼ਲ ਟੈਂਕੀ ਇਹ ਵੀ। ਆਪਣੀਆਂ ਦੋ ਟੈਂਕੀਆਂ ਹੁੰਦੀਆਂ ਹਨ, ਦੋਵਾਂ 'ਚ 90 ਲੀਟਰ ਤੇਲ ਪੈ ਜਾਂਦਾ ਸੀ ਦੋਵਾਂ ਟੈਂਕੀਆਂ 'ਚ। 55 ਮੇਨ ਟੈਂਕੀ ਤੇ 40 ਕੁ ਲੀਟਰ, 35-40 ਅਗਲੀ ਪੈਂਦਾ ਕਰਦਾ ਸੀ। ਇਹਦੇ ਵਿੱਚ ਆਪਾਂ 21-22 ਟਰਾਲੀਆਂ ਭਰਦੇ ਰਹੇ ਹਾਂ ਦੋਵਾਂ ਟੈਂਕੀਆਂ ਫੁੱਲ ਕਰਕੇ। ਤੇ ਫਿਰ ਮਾੜਾ ਤੇਲ ਹੁਣ ਸੂਈ ਨਾ ਥੋੜ੍ਹੀ ਚੁੱਕਦਾ, ਫਿਰ ਪਹਿਲਾਂ ਤੇਲ ਪਾ ਛੱਡਦਾ ਵੀ ਟਰੈਕਟਰ ਹਵਾ ਵੂ ਨਾ ਲੈ ਜੇ ਕਿਧਰੇ। ਵੀ ਗੱਲ ਟਰਾਲੀ ਤੇ ਵਿੱਚ ਰੱਖ ਕੇ ਤੇਲ ਪਹਿਲਾਂ ਪਾ ਛੱਡੀਦਾ ਹੁੰਦਾ। ਤੇ ਬਾਕੀ ਹੋਰ ਤੁਹਾਨੂੰ ਦੱਸਣੇ ਨਿੱਕੀਆਂ ਮੋਟੀਆਂ ਗੱਲਾਂ। ਤੇ ਆਪਣੀਆਂ ਟਰਾਲੀਆਂ ਵੀਰ ਮੇਰੇ 6.5 12 ਦੀਆਂ, ਤੇ ਇਹਨਾਂ ਵਿੱਚ ਤੂੜੀ ਪੈ ਜਾਂਦੀ ਏ 8 ਕੁਆਂਟਲ ਤੇ 80 ਕਿੱਲੋ ਤੂੜੀ ਪੈਂਦੀ ਇੱਕ ਟਰਾਲੀ 'ਚ। ਜਿਹੜੀ ਇਹ 'ਚ ਆਹ ਟਰਾਲੀ ਜਿਹੜੀ ਹੁਣ ਲੱਗੀ ਏ, ਇਹਦੇ ਵਿੱਚ 8 ਕੁਆਂਟਲ 70 ਕਿੱਲੋ ਪੈਂਦੀ ਏ, ਦੂਜੀ 'ਚ 8 ਕੁਆਂਟਲ 80 ਕਿੱਲੋ ਪੈਂਦੀ ਏ। ਜੇ ਤੁਸੀਂ ਆਂਹਦੇ ਹੋ, ਤੁਹਾਨੂੰ ਮੈਂ ਪਰਚੀ ਦੀ ਫੋਟੋ ਵਿੱਚ ਐਡ ਕਰ ਦਿੰਦਾ ਵਾਂ, ਕਿਉਂ ਅਸੀਂ ਐਤਕੀਂ ਦੋ ਟਰਾਲੀਆਂ ਤਲਾਈਆਂ ਹਨ, ਦੋਵਾਂ ਦਾ ਵੇਟ ਵੇਖਿਆ ਸੀ ਕਿੰਨੀ ਤੂੜੀ ਵਿੱਚ ਹੁੰਦੀ ਏ। 8 ਕੁਆਂਟਲ 80 ਕਿੱਲੋ ਤੂੜੀ ਹੁੰਦੀ ਏ। ਤੇ ਅਸੀਂ 27-28 ਮਿੰਟਾਂ ਟਰਾਲੀ ਭਰਦੇ ਰਹੇ ਹਾਂ। ਜਿਹੜੇ ਲੰਘ ਜਾ ਹੁਣ ਚੱਲਦੇ ਪਏ ਹਾਂ, ਇਹਦੇ ਵਿੱਚ 27-28 ਮਿੰਟਾਂ ਟਰਾਲੀ ਭਰਦੇ ਰਹੇ ਹਾਂ। ਤੇ ਐਂਡ ਤੇ ਆ ਕੇ ਸਾਡਾ ਰੀਪਰ ਵੇਖੋ ਨਾ, ਬੈਕ ਜਿਹੀ ਮਾਰਨ ਦਿਆ, ਜਿਵੇਂ ਗੈਡਰਾਂ ਦੀ ਪੱਤੀਆਂ ਵੀ ਕੱਸ ਕੁੱਸ ਗਈਆਂ ਨੇ। ਵੀ ਗੱਲ 650 ਟਰਾਲੀ ਬਣੀ ਸੌਖੀ ਗੱਲ ਤੇ ਹੈ ਨਹੀਂ ਗੀ। ਰੀਪਰ ਦਾ ਸਾਰਾ ਸਮਾਨ ਘਸ ਗਿਆ ਅੱਗੋਂ, ਫਿੰਗਰਾਂ, ਚੂਹੇ, ਗੈਡਰਮ ਦੀ ਪੱਤੀਆਂ। ਤੁਸੀਂ ਵੇਖ ਸਕਦੇ ਹੋ, ਮਾਲ ਪੂਰਾ ਖਿੱਚਦਾ ਨਹੀਂ ਚੰਗੀ ਤਰ੍ਹਾਂ ਅੰਦਰ ਪਿਆ। ਤੇ ਬਾਕੀ ਟਰੈਕਟਰ ਆਪਾਂ ਚੱਕਰ ਰੱਖਿਆ ਸੀ 1700-1800 ਚੱਕਰਾਂ ਤੇ ਟਰੈਕਟਰ ਆਪਾਂ ਰੱਖੀ ਰੱਖਿਆ ਪਰ ਸੀਜ਼ਨ ਦੇ ਵਿੱਚ। ਤੇ ਬਾਕੀ ਵਧੀਆ ਲੱਗ ਗਿਆ ਸੀਜ਼ਨ ਐਤਕੀ। ਤੇ ਤੂੜੀਆਂ ਵੀ ਚੰਗੀਆਂ ਬਣੀਆਂ, ਨਾੜਕੇ ਵੀ ਚੰਗੇ ਸਨ ਇਸ ਵਾਰ। ਦੋ ਦੋ ਟਰਾਲੀਆਂ ਭਰਿੰਦੀਆਂ ਰਹੀਆਂ ਨੇ ਕਿੱਲਿਆਂ ਚੋਂ।
ਤੇ ਹੁਣ ਆਪਾਂ ਰਾਤ ਨੂੰ ਕਰਦੇ ਪਏ ਸਾਂ 1 ਮਈ ਨੂੰ, ਔਰ ਮੈਂ ਸਕਰੀਨਸ਼ਾਟ ਲਾਇਆ, ਮੈਂ ਕੋਈ ਐਵੇਂ ਝੂਠ ਨਾ ਲੋਕੀ ਸਮਝਣ ਵੀ 1:15 ਟਾਈਮ ਦੀ ਗੱਲ ਸੀ। ਉਸ ਦਿਨ ਸਾਨੂੰ ਠੰਡ ਲੱਗਦੀ ਪਈ ਸੀ ਰੀਪਰ ਤੇ ਬੈਠਿਆਂ ਨੂੰ। ਮੈਂ ਰੀਪਰ ਚਲਾਉਂਦਾ ਪਿਆ, ਵੇਖੋ ਮੈਂ ਚਾਦਰ ਹੀ ਬੁੱਕਲ ਮਾਰੀ ਏ, ਠੰਡ ਲੱਗਦੀ ਸੀ ਬੜੀ, ਰਾਤ ਠੰਡ ਬੜੀ ਹੁੰਦੀ ਸੀ। ਅੱਜ ਕੱਲ੍ਹ ਰੀਪਰ ਟਾਈਮ ਤੇ ਰਾਤ ਠੰਡ ਬੜੀ ਹੁੰਦੀ ਕਰਦੀ ਸੀ। ਤੇ 1:15 ਰੀਪਰ ਚੱਲਦਾ ਪਿਆ ਸੀ। ਉਹ ਇਸ ਦਿਨ ਟਰਾਲੀਆਂ 27 ਟਰਾਲੀ ਬਣਾਈਆਂ ਨੇ ਇਸ ਦਿਨ ਅਸਾਂ 27 ਟਰਾਲੀ ਬਣਾਈਆਂ ਹਨ। ਤੇ ਇਹ ਜਿਹੜਾ ਦਿਨ ਸੀ ਨਾ, ਇਸ ਦਿਨ ਸਾਨੂੰ ਰੋਕ ਨੂੰ ਬੜੀ ਪਈ। ਸਾਡੀ ਟਰਾਲੀ ਕੋਈ ਨਹੀਂ ਸੀ ਰਲਦੀ, ਸਾਡੀ ਟਰਾਲੀ ਜਾਂਦੀ ਸੀ 3 ਕਿਲੋਮੀਟਰ ਦੂਰ ਜਾਂਦੀ ਸੀ, 3 ਕਿਲੋਮੀਟਰ ਜਾਣ, 3 ਕਿਲੋਮੀਟਰ ਆਉਣ। ਅਸੀਂ ਟਰਾਲੀ ਭਰ ਕੇ ਖਲੋ ਜਾਂਦੇ ਹਾਂ 10-10 ਮਿੰਟ, ਫਿਰ ਟਰਾਲੀ ਸਾਨੂੰ ਰਲਦੀ ਸੀ। ਫਿਰ ਵੀ 1 ਵਜੇ ਤੱਕ ਜਾ ਕੇ ਸਾਡੀ ਟਰਾਲੀ 27 ਭਰੀਆਂ ਜਾ ਕੇ। ਜੇ ਟਰਾਲੀ ਸਾਨੂੰ ਰਲੀ ਆਉਂਦੀਆਂ, ਫਿਰ 30 ਤੋਂ ਪਲੱਸ ਟਰਾਲੀਆਂ ਕਰ ਦੇਣੀਆਂ, ਇੱਕ ਦਿਨ ਦੇ ਵਿੱਚ ਕਰ ਦੇਣੀਆਂ ਹਨ। ਪਰ ਚਲੋ ਹੁਣ ਟਾਈਮ ਐਵੇਂ ਦਾ ਸੀ ਉਦੋਂ, ਵਾਟ ਦੂਰ ਦੀ ਪੈ ਗਈ ਫਿਰ ਉਦੋਂ। ਤੇ ਆਹ ਹੁਣ ਆਪਾਂ ਆਪਣੇ ਪੈਲੀ 'ਚ ਆ ਗਏ ਸਾਂ, ਲਾਸਟ ਟਰਾਲੀ ਭਰਦੇ ਪਏ ਸਾਂ, ਉਦੋਂ ਦੀ ਵੀਡੀਓ ਆ। ਮੈਂ ਵੀਡੀਓ ਨਿੱਕੀ ਨਿੱਕੀ ਬਣਾ ਛੱਡੀਆਂ ਹਨ, ਪਰ ਪਾਈਆਂ ਕੋਈ ਨਹੀਂ ਸਨ, ਹੋ ਗਈ ਮੇਰੇ ਤੋਂ ਵੀਡੀਓ ਵੱਡੀ ਆ ਵਾਲੀ। ਮੈਂ ਇਕੱਠੀ ਵੀਡੀਓ ਵਿਹਲੇ ਟਾਈਮ ਹੋ ਕੇ ਪਾਵਾਂਗੇ ਆਪਾਂ। ਤੇ ਮਿੱਤਰੋ, ਆਪਣਾ ਟਰੈਕਟਰ ਆ ਜਿਹੜੀ ਮੇਨ ਟੈਂਕੀ ਉਹਦੇ ਤੇਲ ਪੈਂਦਾ 55, ਤੇ ਆਪਾਂ 14 ਟਰਾਲੀਆਂ ਭਰੀਆਂ ਨੇ ਇਸ ਵਾਰ। ਅੱਗੇ ਕਦੀ ਟੁੱਕ ਨਹੀਂ ਭਰੀਆਂ, ਅੱਗੇ 12, 11 ਇਹਨਾਂ ਰਹਿੰਦੀ ਕਰਦੀ ਸੀ ਐਵਰੇਜ। ਐਤਕੀ 14 ਟਰਾਲੀਆਂ ਭਰੀਆਂ ਨੇ ਆਪਾਂ ਆਪਣੇ ਰੀਪਰ ਨਾਲ। ਟਰਾਲੀ ਤੁਹਾਨੂੰ ਦੱਸਿਆ 8 ਕੁਇੰਟਲ 70-80 ਕਿਲੋ ਤੂੜੀ ਪੈਣ ਵਾਲੀ ਟਰਾਲੀਆਂ ਨੇ, 6.5 12 ਦੀਆਂ ਟਰਾਲੀਆਂ ਨੇ, ਤੇ ਦੋਵਾਂ 'ਚ ਬਰਾਬਰ ਤੂੜੀ ਪੈਂਦੀ। ਲਾ ਲਓ ਹਿਸਾਬ ਤੁਸੀਂ, 8.75 ਕੁਇੰਟਲ ਹੋ ਗਈਆਂ। ਤੇ ਚੌਂ ਚੌਂ ਟਰਾਲੀਆਂ ਭਰ ਕੇ ਆਪਾਂ ਤੇਲ ਪਾਉਂਦੇ ਰਹੇ ਹਾਂ। ਤੇ ਕਦੀ ਕਦੀ ਨੌ ਟਰਾਲੀਆਂ ਦਾ ਤੇਲ ਪਾਇਆ ਸ਼ੁਰੂ ਸ਼ੁਰੂ ਵਿੱਚ, ਹਾਂ, ਨੌ ਟਰਾਲੀਆਂ ਭਰ ਕੇ ਵੀ ਤੇਲ ਟੈਂਕੀ ਤੇਲ ਪਾਉਂਦੇ ਰਹੇ ਹਾਂ। ਜੇ ਹਰ ਵੇਲੇ ਤੇ ਲਾਂਗਾ ਵਧੀਆ ਨਹੀਂ ਮਿਲਦਾ ਆਪਾਂ ਨੂੰ, ਲਾਂਗਾ ਵਧੀਆ ਮਿਲਦਾ ਹੋਵੇ ਤੇ 14 ਟਰਾਲੀਆਂ ਭਰ ਕੇ ਵੀ ਟੈਂਕੀ ਇੱਕ ਨਾਲ ਭਰਦੇ ਰਹੇ ਹਾਂ। ਬਾਕੀ ਤੁਸੀਂ ਦੱਸੋ, ਕਰੋ ਕਮੈਂਟ, ਵੀਡੀਓ ਤੁਹਾਨੂੰ ਕਿਵੇਂ ਲੱਗਦੀ ਪਈ ਹੈ। ਵਧੀਆ ਬਣੀ ਹੈ ਵੀਡੀਓ ਤੇ ਗੁੱਡ ਲਾਈਕ ਕਰ ਦਿਆ ਕਰੋ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਵੀਰ ਮੇਰਿਓ। ਤੇ ਆ ਆਪਣਾ ਆਲੂ ਵਾਲਾ ਵਾਹਣ ਸੀ, ਉਹਦੇ 'ਚ ਲੱਗੇ ਸਾਂ। ਆਲੂ ਵਾਲਾ ਨਾੜਕਾ ਥੋੜ੍ਹਾ ਹੀ ਹੁੰਦਾ ਆਲੂ ਵਾਲੀ ਕਣਕ ਦਾ, ਆ ਵੇਖ ਸਕਦੇ ਹੋ। ਤੇ ਭੈਣ ਜਾਲੀਆਂ ਜੀ ਮੋਹਰੇ ਹੋ ਗਏ ਨੇ। ਹਾਂਜੀ ਮਿੱਤਰੋ, ਆਪਣੀ ਪੈਲੀ 'ਚ ਆ ਕੇ ਨਾ ਰੀਪਰ ਸਫਾਈ ਦੇਣੀ ਘੱਟ ਕਰ ਜਾਂਦਾ ਏ ਸਾਲ ਵਾਰੀ। ਹੁਣ ਐਤਕੀ 450 ਰੀਪਰ ਨੇ ਟਰਾਲੀ ਬਣਾਈ ਏ ਤੇ ਰੀਪਰ ਦਾ ਸਾਰਾ ਸਮਾਨ ਕੱਸ ਲਿਆ ਅੱਗੇ ਵਾਲਾ, ਫਿੰਗਰਾਂ ਵੀ ਖਤਮ, ਚੂਹੇ ਵੀ ਖਤਮ, ਗੈਡਰਾਂ ਦੀ ਪੱਤੀਆਂ ਵੀ ਖਤਮ। ਉਹਦੇ ਕਰਕੇ ਰੀਪਰ ਪੈਲੀ 'ਚ ਆਪਣੀ ਸਫਾਈ ਘੱਟ ਦੇਣ ਲੱਗ ਪਿਆ। ਤੇ ਹੁਣ ਅਗਲੇ ਸਾਲ ਸਾਰਾ ਕੰਮ ਕਰਾ ਲਿਆਵਾਂਗੇ ਸ਼ਹਿਰ ਜਾ ਕੇ, ਪੱਤੀਆਂ, ਫਿੰਗਰਾਂ ਤੇ ਚੂਹੇ ਚਾਹੇ ਨਵੇਂ ਪਵਾ ਲਿਆਵਾਂਗੇ ਸਾਰੇ। ਸਟ੍ਰਿਪਾਂ ਵੀ ਨਾ ਅੱਗੋਂ ਆਪਾਂ ਸਕਰੂ ਵਾਲੀ ਬਣਾਵਾਂਗੇ, ਸਕਰੂ ਵਾਲੀ ਦਾ ਜ਼ਿਆਦਾ ਫਾਇਦਾ ਹੈ। ਜੇ ਬਲੇਡ ਟੁੱਟ ਜੇ, ਬੰਦਾ ਲੱਗੀ ਲਗਾਈ ਜੀ ਸਕਰੂ ਖੋਲ੍ਹ ਕੇ ਬਲੇਡ ਨਵਾਂ ਪਾ ਲੈਂਦਾ। ਤੇ ਜੇ ਹੁਣ ਆਪਣੇ ਕੋਲ ਸੀ ਰਿਬਟਾਂ ਵਾਲੀ ਇਹ, ਨਟ ਖੋਲ੍ਹੋ, ਸਟ੍ਰਿਪ ਬਾਹਰ ਕੱਢੋ, ਫਿਰ ਚੰਡੋ, ਬੜਾ ਸਿਆਪਾ ਪੈਂਦਾ, ਅੱਧਾ ਘੰਟਾ ਘੰਟਾ ਮਰ ਜਾਂਦਾ ਬੰਦੇ ਦਾ। ਅੱਗੇ ਤੋਂ ਆਪਾਂ ਸਕਰੂ ਵਾਲੇ ਕੰਮ ਕਰਨੀਆਂ, ਦੋਵੇਂ ਸਟ੍ਰਿਪਾਂ ਸਕਰੂ ਵਾਲੀ ਬਣਾਵਾਂਗੇ। ਤੇ ਬਾਕੀ ਮਿੱਤਰੋ, ਆਪਣੇ ਰੀਪਰ ਦੀ ਪੁਲੀ ਹਨ 15 ਤੇ 11.5 ਦੀ, ਕਿਉਂ ਆਪਣੇ ਰੀਪਰ ਦਾ ਗੇਅਰ ਸੀ ਸਵਾ ਦਾ। ਜਿਨ੍ਹਾਂ ਦਾ ਗੇਅਰ ਹੁੰਦਾ ਹੈ, ਇੱਕ ਦਾ ਗੇਅਰ ਹੁੰਦਾ, ਉਹਨਾਂ ਨੂੰ ਪੁਲੀਆਂ ਚੱਲਦੀਆਂ ਨੇ 15 10 ਦੀ ਜਾਂ 16 10 ਦੀ ਪੁਲੀਆਂ ਚੱਲਦੀਆਂ ਨੇ। ਆਪਣੇ ਵਿੱਚ ਪੁਲੀਆਂ ਨੇ 15 11.5 ਦੀ ਪੁਲੀ ਏ ਆਪਣੇ ਰੀਪਰ ਨੂੰ। ਇਹਦੇ ਕਰਕੇ ਰੀਪਰ ਆਪਣਾ 1800 ਚੱਕਰਾਂ ਤੇ ਸਹੀ ਚੱਲਦਾ। 16 ਚੱਕਰਾਂ ਦੇ ਨਾ ਟਰੈਕਟਰ ਜਿਵੇਂ ਜ਼ਿਆਦਾ ਲਾਂਗਾ ਟੁਰ ਜਾਂਦਾ, ਰੀਪਰ ਚੋਕ ਹੋ ਜਾਂਦਾ। ਫਿਰ 18 ਚੱਕਰਾਂ ਰੀਪਰ ਚੋਕ ਹੁੰਦੇ ਕਰੂੰ ਟਰੈਕਟਰ, 18 ਚੱਕਰਾਂ ਰੀਪਰ ਸਹੀ ਚੱਲਦਾ ਬਿਲਕੁਲ। ਤੇ ਬਾਕੀ ਦੱਸੋ ਤੁਸੀਂ ਕਮੈਂਟ ਕਰਕੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਏ ਤੇ ਟਰੈਕਟਰ ਆਪਣੇ ਪਰਫੋਰਮੈਂਸ ਕਿਵੇਂ ਦੀ ਏ। ਟਰਾਲੀਆਂ ਆਪਾਂ ਬਣਾਉਂਦੇ ਰਹੇ ਸਾਂ, 20 ਤੋਂ ਲੈ ਕੇ 26 27 ਟਰਾਲੀ ਬਣਾਉਂਦੇ ਰਹੇ ਸਾਂ ਤੇ ਕੰਮ ਪੂਰਾ 20 ਟਰਾਲੀ ਦਾ ਪੂਰਾ ਸਾਡੇ ਰਾਣਾ ਬਣ ਜਾਂਦੀ ਹਨ। 8 ਵਜੇ ਆ ਕੇ 20 ਟਰਾਲੀਆਂ ਬਣਾ ਜਾਂਦੇ ਕਰਦੇ ਹਾਂ ਅਸੀਂ। ਤੇ ਅੱਗੋਂ ਕੰਮ ਵਧੀਆ ਹੋਵੇ, ਜ਼ਿਆਦਾ ਟਰਾਲੀਆਂ ਬਣ ਜਾਂਦੀਆਂ ਹਨ। ਜੇ ਕੰਮ ਹੋ ਜੇ ਟੁੱਟਵਾਂ ਜਾਂ ਫਿਰ ਦੋ ਤਿੰਨ ਥਾਂ ਥਾਂ ਬਦਲ ਕੇ ਜਾਣਾ ਪੈ ਜੇ, ਫਿਰ ਕੰਮ ਘੱਟ ਬੜਾ, ਤੁਹਾਨੂੰ ਪਤਾ ਹੀ। ਫਿਰ ਜਦੋਂ ਥਾਂ ਟਾਈਮ ਬੜਾ ਖਰਾਬ ਹੁੰਦਾ, ਇੱਕ ਥਾਂ ਦੂਜੀ ਥਾਂ ਜਾਵਾਂਗੇ, ਫਿਰ ਤੀਜੀ ਥਾਂ ਜਾਵਾਂਗੇ ਆਪਾਂ। ਇਕੱਠਾ ਕੰਮ ਹੋਏ ਤੇ ਨਾ, ਇਕੱਠਾ ਕੰਮ ਮਿਲ ਜੇ ਨਾ ਇੱਕ ਦਿਨ 'ਚ, ਤੇ 30 ਟਰਾਲੀਆਂ ਪਲੱਸ ਕਰ ਦਾਂਗੇ ਆਪਾਂ, ਜੇ ਇਕੱਠਾ ਕੰਮ ਇੱਕ ਟੱਕ ਦਾ ਮਿਲ ਜੇ। ਟਰਾਲੀਆਂ ਵੀ ਆਪਣੀਆਂ 6.5 12 ਦੀਆਂ ਨੇ, ਸਾਰੇ ਪਿੰਡ ਤੋਂ ਵੱਡੀਆਂ ਟਰਾਲੀਆਂ ਆਪਣੀਆਂ ਨੇ, 6.5 12 ਦੀਆਂ ਦੋਵੇਂ ਟਰਾਲੀਆਂ। 8.75 9 ਕੁਆਂਟਲ ਦੀ ਤੂੜੀ ਪੈਂਦੀ ਇਹ 'ਚ। ਤੁਹਾਨੂੰ ਮੈਂ ਫੋਟੋ ਐਡ ਕਰ ਦਾਂਗਾ ਕੰਡੇ ਦੀ ਪਰਚੀ ਵਾਲੀ ਵੀ। ਹਾਂ, ਤੇ ਬਾਕੀ ਮਿੱਤਰੋ, ਚੈਨਲ ਆਪਣਾ ਕਰ ਦਿਓ ਸਬਸਕ੍ਰਾਈਬ ਤੇ ਵੀਡੀਓ ਕਰ ਦਿਓ ਆਪਣੀ ਲਾਈਕ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀਆਂ। ਬਾਕੀ ਹੋਰ ਵੀਡੀਓ ਆਪਾਂ ਪਾਉਂਦੇ ਰਿਹਾ ਕਰਾਂਗੇ ਹੁਣ ਅਗਾਂਹ ਝੋਨੇ ਟਾਈਮ ਦੀਆਂ, ਕੱਦੂ ਕੁੱਦੂ ਮਾਰਦੇ ਦੀਆਂ, ਹੋਰ ਨਿੱਕੀ ਮੋਟੀਆਂ ਜਿਹੜੀ ਵੀਡੀਓ ਆਪਣੇ ਬਣਾਉਣ ਯੋਗ ਹੋਈ ਆਪਾਂ ਬਣਾਵਾਂਗੇ ਤੇ ਪਾਵਾਂਗੇ। ਤੇ ਚੰਗਾ ਜੀ ਮਿੱਤਰੋ, ਓਕੇ ਬਾਏ। ਚੈਨਲ ਆਪਣਾ ਜ਼ਰੂਰ ਸਬਸਕ੍ਰਾਈਬ ਕਰ ਦਿਆ ਕਰੋ, ਵੀਡੀਓ ਲਾਈਕ ਕਰ ਦਿਆ ਕਰੋ। ਤੁਹਾਡੇ ਲਾਈਕ ਨਾਲ ਫਿਰ ਦਿਲ ਕਰਦਾ ਬੰਦਾ ਅੱਗੋਂ ਵੀਡੀਓ ਬਣਾਉਣ ਨੂੰ। ਠੀਕ ਹੈ ਜੀ, ਚੰਗਾ ਜੀ।